ਜੇ ਹੁਣ ਅਸੀਂ ਕਹੀਏ ਜੀ ਸਾਡੇ ਜਠੇਰੇ ਉੱਥੋਂ ਕਿੱਦਾਂ ਆਏ ਸੀ, ਤਾਂ ਇਹ ਸਾਡੀ ਆਪਾਂ ਜਸਟੀਫਾਈ ਤਾਂ ਆਪਾਂ ਜ਼ਰੂਰ ਕਰਦੇ ਹਾਂ, ਪਰ ਉਹ ਜਿਹੜੇ ਤੱਤ ਆ, ਆਪਾਂ ਉੱਥੋਂ ਅਗਨੀ ਦਾ ਤੱਤ ਵੀ ਲਿਆਂਦਾ, ਉੱਥੋਂ ਅਸੀਂ ਮਿੱਟੀ ਦਾ ਤੱਤ ਵੀ ਲਿਆਂਦਾ, ਹਵਾ ਸਾਡੇ ਨਾਲ ਸੀ। ਇਹ ਜਿਹੜਾ ਆਕਾਸ਼ ਦਾ ਤੱਤ ਹੈ, ਇਹ ਸਾਡੇ ਉੱਤੇ ਕਵਚ ਧਰਿਆ ਪਿਆ ਕਿ ਜਦੋਂ ਬੱਚਾ ਪੈਦਾ ਹੁੰਦਾ ਤਾਂ ਉਦੋਂ ਹੀ ਉਹਦੇ ਉੱਤੇ ਇੱਕ ਪ੍ਰਕਾਰ ਦਾ ਕਰਜ਼ਾ ਚੜ੍ਹਨ ਲੱਗ ਜਾਂਦਾ, ਰਿਣੀ ਹੋ ਜਾਂਦਾ, ਉਹ ਰਿਣੀ ਹੋ ਜਾਂਦਾ, ਉਹਦੇ ਉੱਤੇ ਇੱਕ ਕਰਜ਼ਾ ਚੜ੍ਹਦਾ, ਕਰਜ਼ਾ ਚੜ੍ਹਦਾ।
ਅੱਜ ਅਸੀਂ ਗੜ੍ਹਦੀਵਾਲਾ ਤੋਂ ਕੰਢੀ ਖੇਤਰ 'ਚ ਪੈਂਦੇ ਪਿੰਡ ਰਘਵਾਲ ਵਿੱਚ ਪਹੁੰਚੇ ਹਾਂ, ਜਿੱਥੇ ਕਿ ਲੁੱਡੂ ਗੋਤ ਜਿਹੜਾ ਆ, ਉਹਨਾਂ ਦੇ ਜਠੇਰੇ ਇਸ ਜਗ੍ਹਾ ਦੇ ਉੱਤੇ ਅੱਜ ਜਿਹੜੀ ਸ਼ਰਾਧ ਪੂਜਾ ਉਹ ਕੀਤੀ ਗਈ ਆ। ਤੇ ਅੱਜ ਦਰਸ਼ਕਾਂ ਲਈ ਵੀ ਇੱਕ ਜਾਣਕਾਰੀ ਔਰ ਸਾਡੇ ਲਈ ਵੀ ਇਹੀ ਕਹਿੰਦੇ ਕਿ ਮਹੱਤਵਪੂਰਨ ਜਾਣਕਾਰੀ ਹੋਵੇਗੀ। ਸੋ ਆਪਾਂ ਪ੍ਰਧਾਨ ਜੀ ਦੇ ਨਾਲ ਗੱਲ ਕਰਾਂਗੇ ਤੇ ਉਹਨਾਂ ਤੋਂ ਪੁੱਛਾਂਗੇ ਕਿ ਆਖਰ ਜਿਹੜੇ ਸ਼ਰਾਧ ਕੀਤੇ ਜਾਂਦੇ ਆ, ਉਸ ਦੇ ਪਿੱਛੇ ਦੀ ਕੀ ਕਹਾਣੀ ਆ ਔਰ ਇਹ ਕਿਉਂ ਮਨਾਏ ਜਾਂਦੇ ਆ।
ਇਸ ਤਰ੍ਹਾਂ ਹੈ ਜੀ ਕਿ ਜਦ ਤੋਂ ਇਨਸਾਨ ਪੈਦਾ ਹੁੰਦਾ, ਉਹ ਇੱਕ ਬਹੁਤ ਛੋਟਾ ਬੱਚਾ ਹੁੰਦਾ ਹੈ, ਉਹ ਕੁਛ ਕਰਨ ਜੋਗਾ ਨਹੀਂ ਹੁੰਦਾ, ਉਹ ਹਰ ਜਗ੍ਹਾ ਤੇ ਨਿਰਭਰ ਰਹਿੰਦਾ, ਹਰ ਕੰਮ ਲਈ ਨਿਰਭਰ ਰਹਿੰਦਾ। ਇਸ ਕਰਕੇ ਇਹਨਾਂ ਵਿੱਚ ਸਿਆਣਿਆਂ ਨੇ ਇਹ ਕਿਹਾ ਗਿਆ ਹੈ ਕਿ ਜਦੋਂ ਬੱਚਾ ਪੈਦਾ ਹੁੰਦਾ ਤਾਂ ਉਦੋਂ ਹੀ ਉਹਦੇ ਉੱਤੇ ਇੱਕ ਪ੍ਰਕਾਰ ਦਾ ਕਰਜ਼ਾ ਚੜ੍ਹਨ ਲੱਗ ਜਾਂਦਾ, ਰਿਣੀ ਹੋ ਜਾਂਦਾ, ਉਹ ਰਿਣੀ ਹੋ ਜਾਂਦਾ, ਉਹਦੇ ਉੱਤੇ ਇੱਕ ਕਰਜ਼ਾ ਚੜ੍ਹਦਾ ਹੈ। ਕਰਜ਼ਾ ਸਾਨੂੰ ਉਤਾਰਨਾ ਚਾਹੀਦਾ। ਜੇ ਅਸੀਂ ਕਰਜ਼ਾ ਨਹੀਂ ਉਤਾਰਦੇ ਤਾਂ ਅਸੀਂ ਡਿਫਾਲਟਰ ਹੋਵਾਂਗੇ, ਸਾਨੂੰ ਸਜ਼ਾ ਮਿਲੇਗੀ ਉਹਦੀ। ਇਨ ਦੀ ਸੇਮ ਵੇ, ਇਸੇ ਤਰ੍ਹਾਂ ਆ ਕਿ ਇਹ ਜਿਹੜੇ ਸਾਡੇ ਮਾਂ-ਬਾਪ ਆ ਜਾਂ ਸਾਡੇ ਪਿੱਤਰ ਕਹਾਉਂਦੇ ਆ, ਜਿਹੜੇ ਗੁਜ਼ਰ ਗਏ ਆ ਪੁਰਾਣੇ ਜ਼ਮਾਨਿਆਂ ਦੇ ਵਿੱਚ, ਸਾਡੇ ਮਾਂ ਪਿਓ ਦੇ ਮਾਂ ਪਿਓ, ਮਾਂ ਪਿਓ, ਪਿੱਤਰ, ਉਹਨਾਂ ਨੇ ਸਾਡੇ ਲਈ ਬਹੁਤ ਕੁਝ ਕੰਮ ਕੀਤਾ ਤੇ ਅਸੀਂ ਉਹਨਾਂ ਦੇ ਰਿਣੀ ਆ। ਅੱਜ ਅਸੀਂ ਇਹ ਇੱਕ ਖਾਸ ਸਮੇਂ ਦੇ ਉੱਤੇ ਆ ਕੇ ਅਸੀਂ ਉਹਨਾਂ ਦੇ ਪੂਜਾ ਕਰਦੇ ਆ, ਉਸ ਟਾਈਮ ਤੇ ਰੋਟੀ ਉਹਨਾਂ ਨੂੰ ਮਨਸਦੇ ਆ ਤੇ ਰੋਟੀ ਅਸੀਂ ਉਹਨਾਂ ਦਾ ਭੋਗ ਲਵਾਉਂਦੇ ਆ। ਉਹ ਸਾਡਾ ਇੱਕ ਕਿਸਮ ਦਾ ਇਹ ਅਸੀਂ ਉਹਨਾਂ ਦੀ ਭਾਵਨਾ ਪੇਸ਼ ਕਰਦੇ ਆ ਕਿ ਅਸੀਂ ਤੁਹਾਡਾ ਇਹ ਜਿਹੜਾ ਰਿਣ ਆ, ਅਸੀਂ ਚੁਕਾਉਣ ਲਈ ਤਿਆਰ ਆ ਜਾਂ ਅਸੀਂ ਚੁਕਾਉਣ ਲਈ ਵਚਨਬੱਧ ਆ। ਸਾਡੇ ਜਠੇਰੇ ਹੁੰਦੇ ਸੀ ਹਿਮਾਚਲ ਦੇ ਵਿੱਚ, ਉਹ ਜਗ੍ਹਾ ਦੂਰ ਸੀ ਤੇ ਉੱਥੇ ਸਾਡੇ ਕੋਲ ਮੇਨ ਦੂਰ ਦੀ ਕੋਈ ਗੱਲ ਨਹੀਂ ਹੈ, ਉੱਥੇ ਸਾਡੇ ਕੋਲ ਮੇਨ ਪ੍ਰੋਬਲਮ ਸੀ ਕਿ ਸਾਡੇ ਕੋਲ ਜਗ੍ਹਾ ਹੈ ਨਹੀਂ ਸੀ। ਉਹ ਕਿਸੇ ਦੂਸਰੇ ਦੀ ਜਗ੍ਹਾ ਵਿੱਚ ਸੀ, ਜਿੱਥੇ ਕਿ ਉੱਥੇ ਮਤਲਬ ਇੱਕ ਕੰਟਰੋਵਰਸੀ ਸੀ ਕਿ ਬਈ ਆਪਾਂ ਇੱਥੇ ਨਹੀਂ ਬੰਦੇ ਆਉਣ ਦੇਣੇ ਜਾਂ ਏਦਾਂ ਦਾ ਉੱਦਾਂ। ਉਸ ਤੋਂ ਬਾਅਦ ਸਾਡੀ ਭਾਵਨਾ ਨੇ ਜ਼ੋਰ ਮਾਰਿਆ, ਆਪਾਂ ਇਹ ਇੱਕ ਤਰੀਕਾ ਆ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗਿਣਤੀ ਕੀਤੀ ਸੀ, ਇਨਸਾਨ ਜਿਹੜਾ ਹੈ ਨਾ, ਇਹ ਪੰਜਾਂ ਤੱਤਾਂ ਤੋਂ ਬਣਿਆ ਆ। ਆਖਰਕਾਰ ਇਹ ਅੱਗ ਆ, ਮਿੱਟੀ ਆ, ਆਕਾਸ਼ ਆ, ਪਾਣੀ ਆ, ਹਵਾ ਆ। ਇਹ ਜਿਹੜੇ ਪੰਜ ਤੱਤ ਆ, ਜਿਹੜਾ ਬੰਦਾ ਖਤਮ ਹੋ ਜਾਂਦਾ, ਇਹ ਉਹਦੇ ਵਿੱਚ ਹੀ ਸਮਾ ਜਾਂਦੇ ਆ। ਜੇ ਹੁਣ ਅਸੀਂ ਕਹੀਏ ਜੀ ਸਾਡੇ ਜਠੇਰੇ ਉੱਥੋਂ ਕਿੱਦਾਂ ਆਏ ਸੀ, ਤਾਂ ਇਹ ਸਾਡੀ ਆਪਾਂ ਜਸਟੀਫਾਈ ਤਾਂ ਆਪਾਂ ਜ਼ਰੂਰ ਕਰਦੇ ਆ, ਪਰ ਉਹ ਜਿਹੜੇ ਤੱਤ ਆ, ਆਪਾਂ ਉੱਥੋਂ ਅਗਨੀ ਦਾ ਤੱਤ ਵੀ ਲਿਆਂਦਾ, ਉੱਥੋਂ ਅਸੀਂ ਮਿੱਟੀ ਦਾ ਤੱਤ ਵੀ ਲਿਆਂਦਾ। ਹਵਾ ਸਾਡੇ ਨਾਲ ਸੀ। ਇਹ ਜਿਹੜਾ ਆਕਾਸ਼ ਦਾ ਤੱਤ ਹੈ, ਇਹ ਸਾਡੇ ਉੱਤੇ ਕਵਚ ਧਰਿਆ ਪਿਆ। ਤਾਂ ਕਹਿਣ ਦਾ ਮਤਲਬ ਹੈ ਕਿ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਇਹ ਆਦਮੀ ਦੀ ਭਾਵਨਾ ਹੀ ਕੰਮ ਕਰਦੀ ਆ ਕਿ ਉਹ ਅਸੀਂ ਉਹਨਾਂ ਨੂੰ ਜਠੇਰਿਆਂ ਨੂੰ ਇੱਥੇ ਟ੍ਰਾਂਸਫਰ ਕੀਤਾ ਤੇ ਅੱਜ ਅਸੀਂ ਉਹਨਾਂ ਦੇ ਮੇਲਾ ਮਨਾ ਰਹੇ ਹਾਂ ਤੇ ਤੁਹਾਡੇ ਸਾਹਮਣੇ ਸੰਗਤ ਆ ਰਹੀ ਆ ਤੇ ਆਪਣੀਆਂ ਭਾਵਨਾਵਾਂ, ਆਪਣੇ ਪੂਜਾ ਕਰ ਰਹੇ ਆ, ਆਪਣੀਆਂ ਭਾਵਨਾਵਾਂ ਪੇਸ਼ ਕਰ ਰਹੇ ਆ।